ਪਹਿਲਗਾਮ ਹਮਲੇ ਤੋਂ ਬਾਅਦ ਸਰਹੱਦੀ ਖੇਤਰਾਂ ਦੇ ਵਿੱਚ ਤਣਾਅ ਵਾਲੀ ਸਥਿਤੀ ਹੈ ਤੇ ਇਸ ਦੇ ਚਲਦੇ ਕਈ ਪਿੰਡਾਂ ਦੇ ਵਿੱਚ announcement ਕਰਕੇ ਕਿਸਾਨਾਂ ਨੂੰ ਕੰਡਿਆਲੀ ਤਾਰ ਤੋਂ ਪਾਰ ਵਾਲੀ ਕਣਕ ਦੀ ਫਸਲ ਕੱਟਣ ਦੇ ਲਈ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਹੈ ਤੇ ਇਸ ਦੇ ਚਲਦੇ ਹੀ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਕਾਲੋਵਾਲਾ ਦੇ ਵਿੱਚ ਕਿਸਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਉਹਨਾਂ ਨੂੰ ਤਿੰਨ ਦਿਨ ਦੇ ਅੰਦਰ ਫਸਲ ਕੱਟਣ ਦਾ ਹੁਕਮ ਮਿਲਿਆ ਹੈ ਤੇ ਸਰਹੱਦ ਦੇ ਉੱਤੇ ਤਣਾਅ ਦਾ।
ਇੱਧਰ ਕਣਕ ਵੱਢ ਕੇ ਆਏ ਸੀ।
ਤੁਹਾਡੀ ਕਿੱਥੇ ਪੈਲੀ?
ਇੱਧਰ ਪਾਰ ਦਰਿਆ ਤੋਂ।
ਅੱਛਾ, ਅ, ਤੇ ਕੀ ਮੈਸੇਜ ਆਇਆ ਹੈਗਾ?
ਐਸੀ ਆਇਆ ਸੀ ਵੀ ਤਿੰਨ ਦਿਨਾਂ 'ਚ ਕਣਕ ਵੱਢ ਲਓ, ਦੋ ਤਿੰਨ ਦਿਨ 'ਚ।
ਅੱਛਾ, ਕੀ ਇਹ ਮਾਹੌਲ ਨੂੰ ਲੈ ਕੇ ਹੈ?
ਨਹੀਂ, ਸਾਡੇ ਤਾਂ ਲੇਟ ਹੋ ਗਈ ਸੀ, ਇੱਧਰ ਰਸਤਾ ਨਹੀਂ ਸੀ ਜੀ।
ਅੱਛਾ।
ਬਾਕੀ ਮਾਹੌਲ ਵੀ ਖਰਾ ਗਰਮ ਹੀ ਹੈ।
ਹੂੰ ਤੇ ਪਿ- ਕਿਵੇਂ ਤੁਹਾਡਾ ਪਿੰਡ ਸਰਹੱਦ ਦੇ ਨਾਲ ਲੱਗਦਾ ਹੈਗਾ ਤੇ ਕਿੰਨੀ ਕੁ ਟੈਨਸ਼ਨ ਵੱਧ ਜਾਂਦੀ ਹੈਗੀ ਹੈ?
ਟੈਨਸ਼ਨ ਤਾਂ ਬਹੁਤ ਵੱਧਦੀ ਹੈ।
ਹੂੰ ਤੇ ਇਹ ਤੁਹਾਡੀ ਜਿਹੜੀ ਪੈਲੀ ਹੈ ਉਹ ਤਾਰੋਂ ਪਾਰ ਹੈ?
ਨਹੀਂ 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 ਜੀ, ਇਹ ਦਰਿਆ ਤੋਂ ਪਾਰ ਹੈ। ਪਰ ਉਹ ਟੈਂਡੇ ਵਾਲ ਤੋਂ ਉਰਾਂ ਨਾਲ ਹੀ ਹੈ।
ਦਰਿਆ ਤੋਂ ਪਾਰ ਹੈ।
ਪੁਲ ਤੋਂ ਪਾਰ ਹੈ।
ਪੁਲ ਤੋਂ ਪਾਰ ਹੈ।
ਸਰਹੱਦ ਦੇ ਨਾਲ ਲੱਗਦੀ ਹੈ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਸਰਹੱਦ ਪਾਰ ਖੇਤੀ ਕਰਨ ਵਾਲੇ ਕਿਸਾਨ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੀ ਕੰਡਿਆਲੀ ਤਾਰ ਤੋਂ ਪਾਰ ਕਣਕ ਦੀ ਫਸਲ ਹੈ ਤੇ ਇਸ ਲਈ ਉਹ ਕੱਲ ਤੋਂ ਕਣਕ ਦੀ ਕਟਾਈ ਸ਼ੁਰੂ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਭਾਰਤ ਪਾਕਿਸਤਾਨ ਦਾ ਤਣਾਅ ਵਧਣ ਦੇ ਨਾਲ ਚਿੰਤਾ ਹੋਣ ਦੀ ਗੱਲ ਵੀ ਕਹੀ ਤੇ ਪਹਿਲਗਾਮ ਹਮਲੇ ਦੀ ਉਹਨਾਂ ਨਿੰਦਾ ਵੀ ਕੀਤੀ।
ਆਵਾਜ਼ ਦਵਾਈ ਗਈ ਪੈਂਦਾ ਵੀ ਜਿੰਨੀ ਤੂੜੀ ਜਿੰਨਾ ਬਣਾਉਣੀ ਦੋ ਦਿਨ ਵਿੱਚ ਹੀ ਬਣਾ ਲਓ, ਫਿਰ ਦਸ ਵੀਹ ਦਿਨ ਗੇਟ ਬੰਦ ਹੈ ਸਾਡਾ, ਨਹੀਂ ਚਲਾਉਣਾ ਖੋਲ੍ਹਣਾ।
ਕਿੰਨਾਂ ਵੱਲੋਂ ਆਵਾਜ਼ ਦਵਾਈ?
ਬੀ ਐਫ ਸੀ ਨੇ ਦਵਾਈ ਆ।
ਅੱਛਾ, ਤੇ ਫਿਰ ਸਾਰੇ ਸਾਰੇ ਕਿਸਾਨਾਂ ਨੇ ਜਿਨ੍ਹਾਂ ਦੀ ਜ਼ਮੀਨਾਂ ਹੈਗੀਆਂ ਸੀ ਉਹਨਾਂ ਨੇ ਆਪਣੀ ਵੱਢ ਲਈ ਫਸਲ ਵੀ ਤੇ ਉਹ?
ਹਾਂਜੀ, ਨਹੀਂ ਇਹ ਗਏ ਨਹੀਂ ਕੱਲ੍ਹ ਦੇ, ਕੱਲ੍ਹ ਨੂੰ ਸ਼ੁਰੂ ਜਾਣਾ ਲੋਕਾਂ ਜਾਣਾ ਸਾਰਿਆਂ ਨੇ।
ਅੱਛਾ।
ਕਿੰਨੀ ਕਿੰਨੀ ਕੁ ਜ਼ਮੀਨ ਜਿਹੜੀ ਤਾਰੋ ਪਾਰ ਹੈਗੀ ਹੈ?
ਜ਼ਮੀਨ ਤਾਂ ਬਹੁਤ ਏਰੀਆ, ਪੰਜਾਬ ਦਾ ਏਰੀਆ ਬਹੁਤ ਜ਼ਿਆਦਾ ਹੀ ਹੈ, ਕਿੰਨਾ ਕੁ ਦੱਸ ਸਕਦੇ ਹਾਂ ਕਿ ਆਪਾਂ ਇਹ ਕਿਹੜਾ ਨਹੀਂ ਪਾ ਸਕਦੇ ਪੰਜਾਬ ਦਾ।
ਅੱਛਾ, ਕਿਵੇਂ ਦਾ ਮਾਹੌਲ ਕਿਵੇਂ ਦਾ ਹੈਗਾ? ਸਰਹੱਦ ਦੀ ਗੱਲ ਕਰਦੇ ਕਿਉਂਕਿ ਪਰ ਸਰਹੱਦੀ ਪਿੰਡ ਹੈਗਾ ਤੁਹਾਡਾ, ਨਾਲ ਹੀ ਲੱਗਦਾ ਸਰਹੱਦ।
ਅੱਜ ਸਰਹੱਦੀ ਸਾਡੇ ਪਿੰਡ ਦਾ ਜੇ ਮਾਹੌਲ ਸ- ਸਹਿਮ ਦਾ ਠੀਕ ਬੈਠਾ, ਬਾਕੀ ਅੱਗੇ ਜੋ ਮਾਹੌਲ ਤਾਂ ਪਿੱਛੇ ਦਿਖਾਈ ਦੇ ਰਿਹਾ ਜਿਹੋ ਜਿਹਾ ਪੰਜਾਬ ਦਾ ਆਪਾਂ ਨੂੰ ਸੈਂਟਰ ਦਾ ਅਟੈਕ ਹੋਇਆ ਜੀ।
ਜਿਹੜਾ ਉੱਥੇ ਅਟੈਕ ਹੋਇਆ ਕਿਵੇਂ ਵੇਖਦੇ ਹੋ ਉਹਨੂੰ?
ਬਸ ਦੇਖ ਰਹੇ ਬਾਈ ਹਾਲਾਂ ਵੀ ਜੋ ਕੋਈ ਕੁਝ ਬਣਦਾ ਤੇ ਫਿਰ ਹੱਲ ਲੋਕ ਵੀ ਆਪੇ ਹੱਲਣ ਚੱਲ ਚਲੂਗੇ, ਲੋਕ ਪਿੱਛੇ ਵਾਪਸ ਜਾਣਗੇ ਆਪਦਾ, ਜੋ ਕਿ ਗਰਮ ਮਾਹੌਲ ਜ਼ਿਆਦਾ ਹੋਇਆ ਤਾਂ।
ਨਹੀਂ, ਜਿਹੜਾ ਸ਼੍ਰੀ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ, ਛੱਬੀ ਲੋਕ ਮਾਰਤੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਹਾਂਜੀ, ਉਹ ਜੀ ਗਲਤ ਹੋਇਆ, ਵੀ ਇੰਨਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਹੜਾ ਕੀਤਾ ਉਹਨਾਂ ਇਹਨਾਂ, ਇਸ ਤਰ੍ਹਾਂ ਧਰਮ ਨੂੰ ਲੈ ਕੇ ਨਹੀਂ ਕਰਨਾ ਚਾਹੀਦਾ, ਇਹਨਾਂ ਗਲਤ ਹੋਇਆ ਹੈ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।